ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਜੀ ਵੀਡੀਓ 'ਚ। ਤੇ ਅੱਜ ਪਹੁੰਚਿਆ ਬਾਈ ਰਾਏਕੋਟ। ਦੇਖੋ ਇਕੱਠ ਬੱਠ ਆ ਪਿਆ, ਪਸ਼ੂਆਂ ਦੇ ਰੱਸੇ ਗਾਨੀਆਂ, ਟੱਲੀਆਂ ਬੱਲੀਆਂ ਤੇ ਉਹ ਸਾਹਮਣੇ ਗੁਰਦੁਆਰਾ। ਮੇਲਾ ਇੱਥੇ ਬਹੁਤ ਭਰਦਾ ਹੈ, ਮੇਲਾ ਹੀ ਲੱਗ ਜਾਂਦਾ। ਉਹ ਗਿਆਨੀ ਬੈਠਾ ਇਧਰੋਂ ਬੂਟ ਜਰਾਬਾਂ ਲਈ। ਭਰ ਗਿਆ ਮੇਲਾ ਪੂਰਾ ਇੱਥੇ ਵੀ। ਆਪਾਂ ਪਿਛਲੀ ਮੱਸਿਆ ਤਾਂ ਨਹੀਂ ਆਏ ਹਨਾ?
ਨਾ, ਉਦੋਂ ਪਹਿਲਾਂ ਆਏ ਸੀ। ਇੱਕ ਸਾਈਡ ਤੇ।
ਇੱਕ ਮਿਸ ਹੋ ਗਈ। ਕਰੋ ਜੀ ਦਰਸ਼ਨ, ਸਾਹਮਣੇ ਗੁਰੂ ਘਰ ਆ ਗਿਆ। ਇੱਧਰ ਪਾਰਕ। ਇਹ ਸਾਹਮਣੇ ਬਾਈ ਪਰਚੀ ਲੱਗਦੀ ਆ, ਪਰ ਇਹ ਪੈਸਾ ਕੋਈ ਨਹੀਂ ਲੈਂਦੇ, ਫ੍ਰੀ ਸੇਵਾ ਹੈ। ਗੁਰੂ ਘਰ ਦੀ ਪਾਰਕ ਆ ਜਿਹੜੀ, ਇਹ ਫ੍ਰੀ ਆ। ਪਹੁੰਚਿਆ ਬਾਈ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਲਓ ਜੀ, ਪਰਚੀ ਲੈ ਲਈ ਆ, ਗੱਡੀ ਕਰਦੇ ਆ ਪਾਰਕ। ਦੇਖੋ ਗੁਰੂ ਘਰ ਸੰਗਤ ਨਾਲ ਭਰਿਆ ਪਿਆ। ਸਾਹਮਣੇ ਗੱਡੀਆਂ ਹੀ ਗੱਡੀਆਂ ਖੜੀਆਂ, ਸੰਗਤ ਆਉਂਦੀ ਬਹੁਤ ਆ ਹਨਾ। ਨੇੜੇ ਜਿਹੇ ਲਾ ਲੈਂਦਾ ਕਿਤੇ ਇੱਥੇ ਆ।
ਮਹਿੰਗਾ।
ਮੋਟਰਸਾਈਕਲ ਦੇ ਪਰਲੇ ਪਾਸੇ ਦੇਖ, ਜਗ੍ਹਾ ਹੈ ਨਹੀਂ? ਚੱਲ ਨਹੀਂ ਫਿਰ ਸਾਹਮਣੇ ਲੈ ਚੱਲ ਉੱਥੇ। ਇੱਧਰ ਲਾ ਦੇ ਕਿਸੇ ਗੱਡੀ ਨਾਲ ਕਰਕੇ ਨਾਲ ਜੇ, ਉਹਦੇ ਨਾਲ ਹੀ ਲਾ ਦੇ ਸਵਿਫਟ ਜੀ ਨਾਲ।
ਉੱਧਰ ਲੈ ਕੇ ਜਾਊ।
ਕਿੱਲੇ, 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 ਕਿੱਲੇ।
ਲਓ ਜੀ ਬਾਈ, ਇਹ ਇੱਥੇ ਚੜ੍ਹਦੇ ਹੈਗੇ ਕਿੱਲੀਆਂ। ਗੁਰੂ ਘਰ ਬਾਈ ਚੜਾਈਆਂ ਜਾਂਦੀਆਂ।
ਆ 20 ਦੇ ਚਾਰ ਆ। ਕਿੰਨੇ ਲੈਣੇ? ਚਾਰ ਆ ਦੇ ਦਿਓ। ਚਾਰ ਚਾਰ ਦੇ ਦਿਓ। ਤੂੰ ਵੀ ਚਾਰ ਹੀ ਲੈਣੇ ਆ ਨਾ? ਆ ਲਓ, ਹੋਰ ਦੇ ਦਿਓ ਚਾਰ। ਕਰੋ ਬਾਈ ਦਰਸ਼ਨ ਗੁਰੂ ਘਰ ਦੇ। ਤੇ ਸਾਹਮਣੇ ਬਾਈ ਜੋ ਦੁੱਧ ਲੈ ਕੇ ਆਉਂਦੀ ਆ ਸੰਗਤ, ਇੱਥੇ ਇਕੱਠਾ ਕੀਤਾ ਜਾਂਦਾ। ਇੱਥੋਂ ਫਿਰ ਲੰਗਰ ਬਣ ਕੇ ਜਾਂਦਾ ਬਾਈ, ਖੀਰ, ਚਾਹ ਪਾਣੀ। ਆਪਾਂ ਲੈ ਕੇ ਆਏ ਸੀਗੇ ਬਾਈ, ਦੋ ਜਣੇ ਸਨ।
ਗੁੜ ਪਾਉਣਾ ਜੀ ਇੱਥੇ ਕਿੱਥੇ ਆ?
ਲੋ ਬਾਈ, ਆਪਾਂ ਹਨਾ ਇਹ ਢੋਲੀ ਬਈ ਆਪਾਂ ਗੱਡੀ 'ਚ ਰੱਖ ਦਿੰਨੇ ਆ, ਕਿਉਂਕਿ ਉੱਥੇ ਉਹ ਫਿਰ ਕਿਸੇ ਕੋਲ ਰੱਖਿਆ, ਉਹ ਕਹਿੰਦੇ ਬਾਈ ਗੁੰਮ ਹੋ ਜਾਂਦੀ ਹੈ, ਇਸ ਕਰਕੇ ਆਪਾਂ ਨਾ ਗੱਡੀ 'ਚ ਹੀ ਰੱਖਤੀ। ਲਓ ਜੀ, ਗੱਡੀ ਕਰਤੀ ਲੌਕ। ਹੁਣ ਆਪਾਂ ਕਰਾਂਗੇ ਗੁਰੂ ਮਹਾਰਾਜ ਦੇ ਦਰਸ਼ਨ ਤੇ ਉਸ ਤੋਂ ਬਾਅਦ ਬਈ ਆਪਾਂ ਛਕਾਂਗੇ ਲੰਗਰ ਤੇ ਮਿਲਦੇ ਹਾਂ ਤੁਹਾਨੂੰ ਫੇਰ। ਸਾਹਮਣੇ ਜੋੜਾ ਘਰ ਆ ਬਾਈ, ਇੱਥੇ ਆਪਾਂ ਆਪਦੇ ਜੁੱਤੀਆਂ ਜਮ੍ਹਾਂ ਕਰਾ ਦਾਂਗੇ।
ਆ ਜਾ ਉਰੇ, ਉਰੇ ਆ ਜਾ, ਉਰੇ ਇੱਥੇ ਹੀ।
ਲਓ ਜੀ, ਆਹ ਮਿਲ ਗਿਆ ਟੋਕਨ ਨੰਬਰ ਆਪਾਂ ਨੂੰ। ਬੂਟ ਆਪਾਂ ਜਮ੍ਹਾਂ ਕਰਾ ਤੇ ਬਾਈ। ਹੁਣ ਹੱਥ ਧੋ ਕੇ ਤੇ ਪਹਿਲਾਂ ਮੱਥਾ ਟੇਕ ਕੇ ਆਵਾਂਗੇ।
ਨਹੀਂ ਆਏ ਨਹੀਂ, ਆਪਾਂ ਬਿਊਟੀਫੁਲ ਸਲਾਈਨ ਚੇਂਜ ਕਰਾ ਲਾਂਗੇ, ਜਿਵੇਂ ਸਮਾਨ ਹੋਵੇ ਨਾ, ਜਿਵੇਂ ਇਕੱਠਾ ਕਰਾ ਲਾਂਗੇ, ਆਪਾਂ ਪੁਲਿਸ ਲਾਈਨ ਚੇਂਜ ਦੇਣਗੇ।